ਲੈ ਵੀ ਯਾਰ, ਰੌਣਕ ਲੱਗਣ ਵਾਲੀ ਹੋ ਗਈ ਸ਼ੁਰੂ, challenge ਹੋਣ ਲੱਗਾ ਸ਼ੁਰੂ ਬਸ ਹੁਣ। ਆਹ ਦੇਖ ਲਓ, ਇਹ ਹੈ ਜੀ ਬਜਰੰਗ ਚਾਟ ਭੰਡਾਰ, golgappe ਵਾਲੇ, ਦੇਖ ਲਓ।
Hello friends.
ਓਏ ਹਾਂ ਵੀ, ਜਿੱਦ ਨਹੀਂ ਕਰਨੀ ਕਿ ਜਿੱਦ ਕਰਨੀ ਆ? ਉਹ ਨਾ ਯਾਰ, ਰਹਿਣ ਦੋ, ਛੱਡੋ, ਗੁੱਸਾ ਜਾਣ ਦੋ।
ਆਈ ਓਏ, ਆਈ। ਆਹ golgappe ਵਾਲੀ।
ਫਿਰ ਧਿਆਨ ਨਾਲ ਦੇਖ ਲਓ, ਫਿਰ ਜਿਹੜਾ ਹਾਰਿਆ ਹਿਸਾਬ ਲਾ ਲਿਓ।
ਆਪਾਂ ਤਿੰਨੇ ਵੀ challenge ਕਰੀਏ।
ਅਰਬ, ਆਪਾਂ ਦੋਨੇ ਬਾਅਦ ਚ ਖਾਵਾਂਗੇ, ਮਾਸੜ ਦੇ ਭਾਂਜਾ।
challenge ਕਰਾ ਦੋ ਪਹਿਲਾਂ।
ਉਹ ਦੇਖੋ ਰਬਾਬ।
ਸਾਡੇ ਮੇਰਾ ਤੇ ਅਰਬ ਦਾ, ਰਾਜੇ ਦਾ।
ਆਪਾਂ ਵੀ challenge.
ਓਏ।
ਰਬਾਬ।
ਬਾਈ ਇਹਨੇ ਤੇਰਾ।
ਰਬਾਬ, ਪਾਪੂ ਪਾਪੂ ਕਰੀ ਜਾਂਦਾ ਪੁੱਤ। ਓ ਰਬਾਬ, ਪਾਪੂ ਪਾਪੂ। ਓਏ।
ਵੀ ਲਾ ਕੇ ਮੈਂ ਪਾਇਆ ਹੀ ਆ।
ਲਓ ਵੀ, ਤਿਆਰੀ ਹੈ ਫਿਰ। ਕਮਲ, ਕੀ ਕਹਿਣਾ ਚਾਹੁੰਦੇ ਆ?
ਜੀ, welcome back to our YouTube channel ਤੇ golgappe challenge ਹੋ ਰਿਹਾ ਹੈ। ਸਾਡਾ ਚੁੰਦੂ ਵੀ ਕਰੂਗਾ, ਹਰਦੀਪ ਵੀ ਕਰੂਗਾ।
ਹਾਂ, ਤੁਸੀਂ ਤਿੰਨੇ ਪਹਿਲਾਂ ਇਹਨਾਂ ਦੋਨਾਂ ਨੂੰ ਕਰ ਲੈਣ ਦਿਓ।
ਇੰਜੋਏ ਕਰਦੇ।
ਭੈਣ, ਪਹਿਲਾਂ ਇਹ ਦੋਨੇ ਕਰਦੇ ਆ ਨਿੱਕੇ ਆਪਣੇ, ਫਿਰ ਤੁਸੀਂ ਤਿੰਨੇ ਕਰ ਲਿਓ। ਠੀਕ ਹੈ ਭੈਣ?
ਮੈਂ ਤੁਹਾਡੇ ਨਾਲ ਕਰੂੰਗੀ ਇਹਨਾਂ ਨਾਲ challenge.
ਠੀਕ ਹੈ।
ਬਾਈ, ਮੈਂ ਕਿਹਾ ਤੂੰ ਕਰੀ ਜਾਂਦਾ।
ਤੇ ਰਬਾਬ ਨੇ ਕਿਹਦੇ ਨਾਲ challenge ਕਰਨਾ ਪੁੱਤ ਨੇ? ਲੈ ਵੀ, ਲੈ ਵੀ, ਤੁਸੀਂ ਦੋਨੇ ਤਿਆਰ ਆ? ਮੈਂ ਆਉਣਾ ਉਧਰਲੇ ਪਾਸੇ। ਚੱਲ ਵੀ ਹਰਦੀਪ ਸਿੰਘ, ਡਿਊਟੀ। ਪਤਾ ਇਹ ਨਹੀਂ ਖਾਣਗੇ। ਪਤਾ, ਮੇਰੀ ਗੱਲ ਸੁਣੋ ਇੱਕ ਮਿੰਟ ਮਾਸਟਰ ਜੀ, ਇੱਕ ਮਿੰਟ ਬਸ। ਕਮਲ, ਕਿਸ ਹਿਸਾਬ ਤਰੀਕੇ ਨਾਲ ਸ਼ੁਰੂ ਕਰਾਓ, ਐ ਤਾਂ ਇਹਨਾਂ ਨੇ ਹਟਣਾ ਹੀ ਨਹੀਂ। 2 ਮਿੰਟ ਪਤਾ, 2 ਮਿੰਟ ਬਹੁਤ ਹੁੰਦੇ ਆ। 2 ਮਿੰਟ ਦੇ ਵਿੱਚ ਤੁਹਾਡੇ ਜਿੰਨੇ ਖਾਧੇ ਗਏ, ਠੀਕ ਆ, ਉਨੇ ਬਸ।
ਹਾਂਜੀ ਜੀ, ਸਟਾਰਟ ਕਰਨ ਲੱਗੇ ਆ ਅਰਪਿਤ ਦਾ ਤੇ ਰਾਜਵੀਰ ਦਾ golgappe challenge 2 ਮਿੰਟ ਦਾ। 2 ਮਿੰਟ ਦੇ ਵਿੱਚ ਦੇਖਦੇ ਆ ਕੌਣ ਕਿੰਨੇ golgappe.
ਹਾਂ, ਤੇ ਬਾਅਦ ਵਿੱਚ ਹੋਊਗਾ ਕਮਲ ਦਾ ਤੇ ਦੋਨਾਂ ਭੈਣਾਂ ਦਾ। ਭੈਣ, ਤਿਆਰੀ ਹੈ ਤੁਹਾਡੀ ਵੀ? ਭੈਣ, ਤਿਆਰੀ ਹੈ ਤੁਹਾਡੀ ਵੀ? ਅਰੇ ਪਾਪਾ ਦਾ ਯਾਰ ਪਿਆਰ ਨਾਲ ਖਾਵਾਂਗੇ, ਆਪਣੀ ਕੋਈ ਲੜਾਈ ਨਹੀਂ।
ਭਈਆ, ਮੈਂ ਭਰਾ ਲੂੰ, ਭਰਾ ਲੂੰ।
ਨਹੀਂ ਨਹੀਂ, ਕਰ ਲੈਣ ਦੋ ਮਾਸਟਰ ਨੂੰ, ਕਰਨ ਦੋ, ਕੋਈ ਨਹੀਂ। ਮਾਸਟਰ ਤਾਂ ਹੀ ਕਹਿੰਦਾ ਪਹਿਲਾਂ ਭਰ ਕੇ ਇਹਨਾਂ ਨੇ ਬਾਅਦ ਚ ਕਮਲ ਲਾ ਦੇਣਾ, ਆਪਾਂ ਬਸ 2 ਮਿੰਟ ਦੇਣੇ ਇਹਨਾਂ ਨੂੰ।
ਆਹੋ ਤੁਸੀਂ।
ਲਓ ਵੀ ਮੁੰਡਿਓ, ਫੁਰਤੀ ਨਾਲ ਮਾਸਟਰ ਨੇ ਪਹਿਲਾਂ ਭਰ ਲੈਣੇ, ਫੁਰਤੀ ਨਾਲ ਖਵਾਈ ਜਾਣੇ, ਠੀਕ ਆ? ਤੁਹਾਡੀ ਇੱਛਾ ਹੁਣ ਜਿੰਨੇ ਖਾਧੇ ਗਏ ਖਾਧੇ ਗਏ। ਤੇ ਗਿਣ ਲਿਓ, ਠੀਕ ਆ ਮਾਸੀ, ਤੁਸੀਂ ਆਪ ਹੀ ਗਿਣ ਲਿਓ, ਇਹਨਾਂ ਦਾ ਨਾ ਛੱਡਿਓ।
ਅੱਧੇ ਅੱਧੇ ਰੱਖ ਲਿਓ, ਠੀਕ ਆ? ਅਲੱਗ ਅਲੱਗ ਕਰਕੇ।
ਨਹੀਂ ਨਹੀਂ, ਚੱਕਣ ਤੋਂ ਭਰ ਲਓ ਮਾਸੀ, ਮਾਸਟਰ ਭਰ ਲਓ ਵਿੱਚ, ਚੰਗੇ ਰਹੋਗੇ, ਸੌਖਾ ਹੋ ਜਾਊਗਾ, ਨਹੀਂ ਤਾਂ ਆਪਣਾ ਟਾਈਮ ਬਹੁਤ ਖਰਾਬ ਕਰਨਗੇ। ਨਹੀਂ ਨਹੀਂ, ਕੋਈ ਚੱਕਰ ਨਹੀਂ, ਸ਼ੁਰੂ ਹੋ ਗਿਆ ਕੰਮ। ਲਓ ਵੀ ਮਾਸਟਰ ਜੀ।
ਸਟਾਰਟ।
ਚਲੋ ਸਟਾਰਟ ਨਾਓ। ਟਾਈਮ ਵੀ ਸਟਾਰਟ ਹੋ ਗਿਆ। ਟਾਈਮ ਦੀਂਹਦਾ ਨਹੀਂ ਪਿਆ ਕਮਲ?
ਆ ਵੇ।
ਨਹੀਂ ਦੀਂਹਦਾ ਪਿਆ। ਚਲ ਕੋਈ ਨਹੀਂ, ਤੁਸੀਂ ਟਾਈਮ ਸਟਾਰਟ ਕਰਤਾ। ਬ੍ਰਾਈਟਨੈਸ ਘਟਾ ਦਿਓ ਤੇ ਫੇਰ ਦਿਖੂ। ਲੈ ਵੀ, ਲੈ ਵੀ, ਚੱਕ ਦੇ ਨੇ ਫੱਟੇ ਹੁਣ।
ਲੋ ਦੇਖ ਲਓ, 13 ਸੈਕਿੰਡ।
ਨਹੀਂ ਦੀਂਹਦਾ ਪਿਆ ਯਾਰ, 13 ਸੈਕਿੰਡ। ਨਹੀਂ ਦੀਂਹਦਾ ਪਿਆ। ਚੱਲ ਕੋਈ ਨਹੀਂ, 13 ਸੈਕਿੰਡ ਹੋ ਗਏ। ਕਮਲ ਨੇ ਕਹਿਤਾ ਟਾਈਮ ਨਹੀਂ ਦੀਂਹਦਾ ਪਿਆ।
25 ਸੈਕਿੰਡ।
ਨਹੀਂ ਨਹੀਂ, ਬਸ ਬਸ। ਨਹੀਂ ਓਏ, ਗੱਲਾਂ ਵਾਲੀ ਆ ਬਸ। ਓਏ, ਤੁਹਾਡੀ ਰੇਸ ਲੱਗੀ ਮਾਹੀ।
ਮਾਹੀ, ਤੂੰ ਕਿਉਂ?
ਲੈ ਹੈ ਦੱਸ, ਤੇਰਾ ਦਿਮਾਗ ਖਰਾਬ ਹੋਇਆ, ਮੈਂ ਕਹਿੰਦਾ ਮਾਹੀ।
ਆਹੋ, ਚੱਲ ਜਾ।
ਤੈਨੂੰ ਪਹਿਲਾਂ ਕਹਿ ਕੇ ਬੋਲਿਆ ਵੀ ਤੇਰੀ ਵਾਰੀ ਬਾਅਦ ਚ ਆਉਣੀ ਆ। ਤੂੰ ਬਾਅਦ ਚ ਭੈਣ ਹੁਣਾਂ ਨਾਲ ਕਰ ਲਈ ਜਿਹੜਾ challenge ਕਰਨਾ।
40 ਸੈਕਿੰਡ।
ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ।
ਹੁਣ ਪੈਠੀ ਜੀ ਨਹੀਂ ਦਿਖਾਉਣੀ, ਛੇਤੀ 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 ਪਾਣੀ ਨਾਲ ਦੇ ਨਾਲ ਪੀਣਾ, ਡੋਲਣਾ ਨਹੀਂ। ਡੋਲਣਾ ਹੀ ਪੁੱਤ, ਪੀਣਾ ਪਾਣੀ।
ਨਹੀਂ, ਕਿੰਨੇ ਖਾ ਲਏ ਪਤਾ ਤਾਂ ਲੱਗ ਨਹੀਂ ਰਿਹਾ।
ਮਾਸਟਰ ਨੇ ਗਿਣ ਕੇ ਦੱਸ ਦੇਣੇ, ਕੋਈ ਨਹੀਂ, ਮਾਸਟਰ ਗਿਣੀ ਜਾਂਦੇ, ਕੋਈ ਚੱਕਰ ਨਹੀਂ।
ਕਿਹਨੇ ਵੱਧ ਖਾਦੇ ਦੱਸ ਦੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। 1 ਮਿੰਟ ਹੋ ਗਿਆ ਪੁੱਤ, ਛੇਤੀ ਛੇਤੀ।
1 ਮਿੰਟ ਹੋ ਗਿਆ, 1 ਮਿੰਟ ਰਹਿ ਗਿਆ।
ਲੈ ਵੀ, ਲੈ ਵੀ ਸ਼ੇਰੋ।
ਅਰਪਿਤ ਅੱਗੇ ਜਾ ਰਿਹਾ ਏ।
ਰਾਧੇ, ਰਾਧੇ।
ਕੋਈ ਨਾ।
ਲੈ ਵੀ ਲੈ। ਨਹੀਂ ਆਏ ਵਧੀਆ ਪਰ ਨਾਲ ਨਾਲ ਖਾਣ ਵਾਲਾ। ਲੈ ਵੀ ਲੈ ਆ ਬਈ, ਹੁਣ ਰੁਕਣ ਲੱਗ ਗਈ ਗੱਡੀ, ਰੁਕਣ ਲੱਗ ਗਈ। ਗੱਡੀ ਰੁਕਣ ਲੱਗ ਗਈ। ਲੈ ਵੀ ਰਾਧੇ, ਤੇਰਾ ਵੀ ਮੂੰਹ ਖੜ ਗਿਆ ਹੁਣ ਵੀ।
ਰਾਧੇ ਦਾ ਅਰਪਿਤ ਦੇ ਜ਼ੋਰਾਂ ਤੇ ਆ ਕੰਮ।
ਲੈ ਵੀ ਲੈ ਅਰਪਿਤ। ਨਹੀਂ, ਨਹੀਂ, ਖਾਓ, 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 ਖਾਓ। ਨਹੀਂ, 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 ਇਹ ਗੇਮ ਹੀ ਹਸਾਉਣ ਵਾਲੀ ਭੈਣ, ਕੋਈ ਨਹੀਂ, ਖਾਣ ਦੋ ਇਹਨਾਂ ਨੂੰ।
ਇੱਕ ਤਾਂ ਸਾਡੀਆਂ ਭੈਣਾਂ ਕੱਢਦੀਆਂ ਵਾ।
ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ। ਉਹ ਚੱਲਣ ਦੋ, ਚੱਲਣ ਦੋ, ਚੱਲਣ ਦੋ। ਭੈਣੇ, ਗੇਮ ਦੇ ਵਿੱਚ ਤਾਂ ਇਹੀ ਕੁਛ ਹੋਣਾ ਇਹਨਾਂ ਦਾ।
34 ਸੈਕਿੰਡ।
ਲੈ ਵੀ, ਲੈ ਵੀ, ਲੈ ਵੀ।
ਛੇਤੀ। 20 ਮਿੰਟ।
ਰਾਧੇ, ਤੂੰ ਤਾਂ ਜਮੇ ਨਹੀਂ ਖਾਧੇ। ਮਾਸਟਰ, ਰਾਧੇ ਵੱਲ ਰੱਖ ਦਿਆ ਕਰੋ, ਜਿੱਧਰ ਪਲੇਟ ਭਰ ਗਈ ਉੱਧਰ ਰੱਖ ਦਿਆ ਕਰੋ।
ਗਿਣੀ ਤਾਂ ਜਾਂਦੇ ਆ।
ਕੋਈ ਨਹੀਂ, ਕੋਈ ਨਹੀਂ, ਉੱਧਰ ਰੱਖ ਦਿਆ ਕਰੋ, ਆਪਾਂ ਨੂੰ ਪਤਾ ਹੀ ਆ।
15 ਸੈਕਿੰਡ ਹੈਗੇ ਸਾਰੇ।
ਰਾਧੇ ਬਹੁਤ ਪਿੱਛੇ ਰਹਿ ਗਿਆ ਪੁੱਤ, ਤੁਸੀਂ ਤਾਂ ਯਾਰ ਜਮੇ ਹੀ ਅੜ ਗਏ। ਲੈ, ਇਹ ਤਾਂ ਦੇਖ ਲਓ, ਲੈ ਕੰਮ ਹੋ ਗਿਆ ਤੁਹਾਡਾ ਤਾਂ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਵੀ ਰੁਕ ਗਏ।
5 ਸੈਕਿੰਡ।
4 ਸੈਕਿੰਡ। ਨਹੀਂ, ਬਸ ਹੋ ਗਿਆ ਇਹ। ਚਲੋ, ਸਟਾਪ ਮਾਸਟਰ ਜੀ।
Stop, stop, stop.
ਇੱਕ ਦੇ ਦਿਓ ਰਾਧੇ ਨੂੰ, ਬਸ, ਬਸ। ਉਹਨੂੰ ਦੇ ਦਿਓ ਪਰਲੇ ਨੂੰ, ਬਸ ਇੱਥੇ ਰਹੋ ਜੀ।
ਖਾਦੇ, ਵੱਧ ਕਿੰਨੇ ਖਾਦੇ?
ਕਿੰਨੇ ਹੋ ਗਏ ਮਾਸਟਰ?
ਨਹੀਂ, 40 ਦੇ।
ਕਿੰਨੇ ਖਾ ਗਏ? ਕਿੰਨੇ ਕਿੰਨੇ, ਪਤਾ ਲੱਗਿਆ ਕੁਝ?
ਹਾਂ, ਇਹ ਬੰਦਾ, ਇਹਨੇ ਜ਼ਿਆਦਾ ਖਾਏ।
ਆ ਲੈ ਵੀ, ਇਹ ਹੈ ਰਾਧੇ। ਅਰਬੀ ਦੇ, ਸ਼ਾਬਾਸ਼।
Winner ਅਰਪਿਤ ਆ, Winner ਅਰਪਿਤ ਆ।
ਇਹ ਖਾ ਗਿਆ ਬੰਦਾ 40 golgappe.
ਇਹ ਖਾ ਗਿਆ।
ਰੁਪਏ 40।
ਨਹੀਂ ਭੈਣੋ, ਤੇ ਮੇਰੀ ਘਰ ਵਾਲੀ, ਧਿਆਨ ਨਾਲ, ਠੀਕ ਆ? ਰੇਸ ਲੱਗਣ ਲੱਗੀ ਹੈ ਤੁਹਾਡੀ।
ਟਾਈਮਰ ਸਟਾਰਟ ਕਰਦੇ ਆ।
ਟਾਈਮ ਹਜੇ ਨਹੀਂ। ਅਰਬ, ਓਏ ਅਰਬ, ਓ ਜਾ ਯਾਰ। ਓ ਖੜਨਾ ਹੈ ਨਹੀਂ ਕਰਨਾ, ਰੁਕ, ਖਾਣ ਤੋਂ ਪਹਿਲਾਂ ਕਰ ਦਈਏ। ਚਲੋ, ਲੋ ਵੀ। ਇੱਧਰ ਆ।
ਹੋ ਗਈ ਸੈਕਿੰਡ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਪਹਿਲਾ ਗੋਲਗੱਪਾ 8 ਸਕਿੰਟ ਤੇ।
ਅੱਛਾ, ਚਾਚਾ ਸੀਗਾ। ਰੇੜੀ ਜਾਂਦੀ, ਚਾਚਾ ਕਹਿੰਦਾ ਰੇੜੀ ਜਾਂਦੀ। ਲਓ ਵੀ, ਲਓ ਵੀ, ਲਓ ਵੀ ਭੈਣੋ, ਤੁਹਾਡਾ ਕੰਮ ਸਲੋ ਆ, ਮੈਂ ਲਾ ਲਿਆ ਹਿਸਾਬ।
3 ਮਿੰਟ ਵੀ ਥੋੜੇ ਲੱਗਦੇ ਆ ਮੈਨੂੰ।
3 ਮਿੰਟ ਥੋੜੇ ਨਹੀਂ, ਮੈਨੂੰ ਲੱਗਦਾ ਇਹਨਾਂ ਤੋਂ ਕੋਈ ਖਾਧੇ ਨਹੀਂ ਜਾਣਾ, ਜਿਹਦੇ ਨਾਲ ਸਪੀਡ ਆ।
ਸਾਨੂੰ ਦੋ।
ਲਓ ਵੀ, ਚੁੰਨੀ ਨਾਲ ਵਾਰਦੀ ਵੈਰ ਪਹੁੰਚੀ ਜਾਂਦੇ ਆ ਮੂੰਹ। ਨਹੀਂ ਬਾਈ, ਗੱਲ ਨਹੀਂ ਬਣਦੀ ਜੀ। ਕਮਲ ਤਾਂ ਰੋੜੀ ਹੁੰਦੀ ਭੈਣ, ਤੁਸੀਂ ਕਮਲ ਨੂੰ ਦੇਖੋਗੇ, ਤੁਹਾਡੇ ਤੋਂ ਜ਼ਿਆਦਾ ਖਾਈ ਜਾਂਦੀ ਹੈ। ਜੱਗੀ ਭੈਣ ਤਾਂ ਪਿੱਛੇ ਹੋ ਗਈ। ਜੱਗੀ ਭੈਣ ਪਿੱਛੇ ਹੋ ਗਈ। ਉਹ ਕਾਕੇ ਭੈਣ ਹੋ ਗਈ ਗਾਂਹ ਨੂੰ। ਠੀਕ ਹੈ, ਠੀਕ ਹੈ ਜੀ। ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਖਿੱਚ ਕੇ, ਖਿੱਚ ਕੇ। ਓ ਚੀਰ ਸਾਫ਼ ਕਰੋ ਬਈ, ਚੀਰ ਸਾਫ਼ ਕਰੋ, ਖਿੱਚ ਕੇ, ਖਿੱਚ ਕੇ, ਖਿੱਚ ਕੇ।
ਸਾਨੂੰ ਉਹਦਾ ਪਲੇਟ ਜੀ।
ਤੁਹਾਡੀ ਵਾਰੀ ਲੰਘ ਗਈ ਪੁੱਤ। ਭੈਣ, ਜੱਗੀ ਭੈਣ ਤਾਂ ਜਮੀ ਸਲੋ ਮੋਸ਼ਨ ਚ ਚੱਲੀ ਜਾਂਦਾ ਕੰਮ।
ਮਾਸੀ ਮੂੰਹ।
ਜੱਗੀ ਭੈਣ, ਤੁਹਾਡਾ ਤਾਂ ਜਮੀ ਨਹੀਂ।
ਮਿੰਟ ਮੇਰੇ ਵੀਰੋ ਹੋ ਗਿਆ 1।
1 ਮਿੰਟ ਹੋ ਗਿਆ। ਲੋ ਵੀ, ਲੋ ਵੀ, ਖਿੱਚ ਕੇ, ਖਿੱਚ ਕੇ।
ਖਿੱਚ ਕੇ, ਖਿੱਚ ਕੇ, ਖਿੱਚ ਕੇ। ਜੱਗੀ ਭੈਣ ਦੀ ਸਪੀਡ ਤਾਂ ਜਮਾਂ ਹੀ ਗਈ। ਮਾਸਟਰ ਜੀ, ਇਹ ਬੰਦੇ ਆਪਣੇ ਢਿੱਲੇ ਪੈ ਗਏ ਭੈਣੋ, ਢਿੱਲੇ ਪੈ ਗਏ ਤੁਸੀਂ।
ਅਸੀਂ ਆਪੋ
ਭਾਈ ਅਸੀਂ ਤਕੜੇ ਪਏ।
ਜੱਗੀ ਭੈਣ ਨਹੀਂ ਹੋਰ ਰੱਖੋ, ਕਮਲ ਦੀ ਪਲੇਟ ਭਰ ਗਈ ਜੀ।
ਫਿਰ ਵੀ ਗੱਲਾਂ ਆ ਗੱਲਾਂ, 50 golgappe ਸੀ, 50 ਗੱਲੇ ਇਹਨਾਂ ਨੇ 1.5 ਮਿੰਟ ਚ ਮੁੱਕੇ।
ਕਿੰਨਾ ਨੇ?
ਖਿੱਚ ਕੇ ਹੀ ਰੱਖ ਲਿਆ ਇਹਨਾਂ ਨੇ।
ਲੈ ਵੀ ਨਹੀਂ ਵੀ ਨਹੀਂ, ਇਹਨਾਂ ਦੀ ਸਪੀਡ ਜ਼ਿਆਦਾ ਵਾ।
ਮੈਨੂੰ ਤਾਂ ਲੱਗਦਾ ਦੀਦੀ ਵੱਧ ਖਾ ਰਿਹਾ ਹੁਣ।
ਤੁਹਾਨੂੰ ਕੀ ਪਤਾ?
ਲਓ ਵੀ।
ਦੂਜੇ ਸੰਗ ਦਾ ਫਾਤੇ ਗੋਲਗੱਪਾ ਮੈਨੂੰ ਆਏ।
ਹੋਰ ਹੋਰ ਪਿੱਛੇ ਤੇ ਤੁਹਾਨੂੰ ਸਿੱਟਦੇ ਬੈਣ।
ਲੋ ਵੀ, ਲੋ ਵੀ।
ਗੋਲਗੱਪੇ ਮੂੰਹ ਚ ਜਾਂਦੇ ਨੇ।
ਲੋ ਵੀ, ਲੋ ਵੀ, ਲੋ ਵੀ, ਹਸਾਉਣਾ ਨਹੀਂ ਵੀ, ਹਸਾਉਣਾ ਨਹੀਂ, ਹਸਾਉਣਾ ਨਹੀਂ ਕਿਸੇ ਨੇ ਵੀ।
ਸਾਨੂੰ ਵੀ ਬੜਾ ਹਸਾਇਆ ਸੀਗਾ।
ਲੋ ਵੀ, ਲੋ ਵੀ, ਲੋ ਵੀ।
ਤੇ ਰੋਜ਼ ਪਾਣੀ।
ਐ ਐ ਰੇਸਾਂ ਲੱਗਦੀ, ਜੋ ਰੇਸ ਲੱਗਦੀ ਹੈ ਨਾ, ਉਦੋਂ ਫਿਰ ਐ ਕੰਮ ਚੱਲਦਾ।
ਘਾਬਰੋਣਾ ਇਹਦਾ ਮੀਂਹ ਦੇ ਪਾਣੀ ਨਾਲ ਰੁੜ ਜਾਣਾ।
ਪਹਿਲੇ ਤੇ ਦੀਦੀ ਆ ਮੈਨੂੰ ਲੱਗਦਾ ਦੂਜੇ ਤੇ
ਅਰਬ ਤੂੰ ਵੀ ਤੇ ਮਾਸੀ।
ਜੱਗੀ ਭੈਣ ਤਾਂ ਆਰਾਮ ਨਾਲ ਹੀ ਖਾਂਦੇ ਪਏ ਆ। ਕਿੰਨਾ ਟਾਈਮ ਹੋ ਗਿਆ? ਤੇਰਾ ਟਾਈਮ ਤਾਂ ਬੰਦ ਪਿਆ ਯਾਰ, ਅਰਬ ਕੀ ਕਰੀ ਜਾਂਦਾ?
ਕਿਉਂ ਬੰਦ ਪਿਆ ਮਾਸੜੀ?
2 ਮਿੰਟ ਹੋ ਗਏ ਵੀ, 2 ਮਿੰਟ। ਕਾਕੇ ਭੈਣ ਬਾਹਰ ਹੋਈ ਜਾਂਦੇ, ਕੈਮਰੇ ਤੋਂ ਅੰਦਰ ਹੀ ਰਹੋ।
ਮਾਸੀ ਔਖੇ।
ਮਾਸੀ। ਲੋ ਵੀ ਲੋ, ਕਾਕੇ ਭੈਣ, ਕਾਕੇ ਭੈਣ ਦੇ ਵੀ ਹੱਥ ਖੜੇ ਹੋ ਗਏ।
ਕਾਕੇ ਜਾ ਕੇ ਗੋਲਗੱਪਾ ਕੱਟ ਦੋ, ਆਪੇ ਨੇ ਖਾਦਾ।
ਆਰਾਮ ਸੇ ਖਾ ਲਓ ਕੋਈ।
ਬਸ ਬਸ, ਕੋਈ ਨਹੀਂ, ਕੋਈ ਨਹੀਂ, ਲੋ ਭੈਣ, ਲੋ, ਰਖਾ ਲਓ।
ਮੰਮੀ ਰੱਖ ਯਾਰ।
ਗਾਇਸ ਵੀਰੇ ਦੇਖੋ।
ਭੈਣ ਨੂੰ ਦੇ, ਭੈਣ ਨੂੰ। ਭੈਣ ਸਾਰਾ ਕੁਝ ਕੈਮਰੇ ਤੇ ਸ਼ੂਟ ਹੋਈ ਜਾਂਦਾ, ਦੇਖ ਲਓ ਫਿਰ। ਲੋ ਵੀ ਭੈਣ, ਉਹਨਾਂ ਨੇ ਕਿੰਨੇ ਟਾਈਮ 'ਚ ਕਿੰਨੇ ਖਾ ਲਏ?
ਇਹਨਾਂ ਨੇ 2 ਮਿੰਟ 27 ਸਕਿੰਟ ਦੇ ਵਿੱਚ 50 golgappe.
2.5 ਮਿੰਟ 'ਚ। ਹਾਂ, 2 ਮਿੰਟ 50 golgappe ਖਾ ਲਏ 2:27 ਦੇ ਵਿੱਚ। ਠੀਕ ਆ ਵੀ।
ਹੁਣ ਵਾਰੀ ਹੈਗੀ।
ਕਮਲ ਨੇ ਸਭ ਤੋਂ ਜ਼ਿਆਦਾ ਖਾਧੇ ਆ, ਭੈਣ ਕਾਕੇ ਨੇ ਦੂਜੇ ਨੰਬਰ ਤੇ ਖਾਧੇ, ਜੱਗੀ ਭੈਣ ਨੇ ਹੌਲੀ ਹੌਲੀ ਤੀਜੇ ਨੰਬਰ ਤੇ।
ਜਦੋਂ ਮੈਂ ਤੇ ਹਰਦੀਪ ਨੇ challenge ਕੀਤਾ ਸੀ, ਉਦੋਂ ਮੈਂ ਵੀ ਪਹਿਲੇ ਨੰਬਰ ਤੇ।
ਬਈ ਚੜਾਈ ਆ ਕਮਲ ਤੇਰੀ ਦਾ। ਲਓ ਵੀ ਮਾਸਟਰ ਜੀ, ਸਪੀਡਾਂ ਕਿਵੇਂ ਇਹਨਾਂ ਦੀਆਂ?
ਬੜੀਆ।
ਸਪੀਡਾਂ ਵਧੀਆ ਇਹਨਾਂ ਦੀਆਂ। ਲਓ ਵੀ ਹੁਣ ਬਈ ਆਪਣੀ ਵਾਰੀ ਆ ਗਈ, ਆਪਾਂ ਜਾਣੇ, ਸਾਨੂੰ ਵੀ ਦੇਖ ਲਓ, ਪਰ ਅਸੀਂ ਰੇਸ ਨਹੀਂ ਲਾਉਣੀ।
golgappe ਦੀ।
ਮੰਮੀ ਹੁਣਾਂ ਦੀ ਮਾਸੀ ਪਾਣੀ ਪਿਆ ਦੋ ਮਾੜਾ ਜਿਹਾ।
ਲਓ ਜੀ, ਹਰਦੀਪ ਹੁਣੀ ਖਾਣ ਲੱਗੇ golgappe.
ਆਪਣੀ ਕੋਈ ਰੇਸ ਨਹੀਂ ਕਿ ਅਸੀਂ ਗਰੀਬ ਬੰਦੇ ਆ ਜੀ।
ਲਗਾ ਲਓ ਰੇਸ, ਕੋਈ ਨਾ।
ਅਸੀਂ ਆਰਾਮ ਨਾਲ ਖਾਣ ਲੱਗੇ ਆ।
ਬਈ ਪਹਿਲਾਂ ਪਾਣੀ ਦਾ ਟੇਸਟ ਟੂਸਟ ਲੈ ਕੇ ਫੇਰ ਖਾਵਾਂ।
ਮੇਰੀ ਗੱਲ ਸੁਣੋ ਮਾਸੀ ਜੀ, ਇੱਧਰ ਆਇਓ।
ਪਾਣੀ ਪੂਣੀ ਚੈੱਕ ਕਰਕੇ ਫੇਰ golgappe ਖਾਣੇ।
ਨਹੀਂ ਬਈ ਆਹ ਪਾਣੀ। ਮਾਹੀ, ਬਾਏ ਕਰ ਦੋ, ਆਪਣੇ ਦਿਨ ਆਉਣ ਲੱਗਾ।
ਛਣੇ।
ਮਾਸਟਰ the thank you ਕਰ ਦੋ।
ਧੰਨਵਾਦ ਭਈਆ।
ਮਾਸਟਰ ਜੀ, ਮਾੜਾ ਝੱਕ।
ਧੰਨਵਾਦ ਭਈਆ।